ਆਹ ਜੀਵਨ ਸਿੰਘ ਵਾਲਾ ਪਿੰਡ ਕੋਲ ਟਰੱਕ ਤੇ ਬੱਸ ਦਾ ਐਕਸੀਡੈਂਟ ਹੋ ਗਿਆ, ਪਰ ਰੱਬ ਦੀ ਇਹੋ ਜਿਹੀ ਮਿਹਰ ਸੀ ਕਿ ਡਰਾਈਵਰ ਦਾ ਬਾਲ ਵੀ ਨਹੀਂ ਵਿੰਗਾ ਹੋਇਆ। ਆਹ ਮੁੰਡਾ ਡਰਾਈਵਰ ਸੀਗਾ, ਆਹ ਕਿੱਟ ਵਾਲਾ ਮੁੰਡਾ ਜਿਹੜਾ ਹੈਗਾ, ਇਹਦਾ ਬਾਲ ਵੀ ਨਹੀਂ ਵਿੰਗਾ ਹੋਇਆ। ਮਾਂ ਪਿਓ ਦੀ, ਰੱਬ ਦੀ ਮਿਹਰਬਾਨੀ ਨਾਲ ਬੱਚੇ ਦਾ ਬਚਾ ਰਿਹਾ। ਤੁਹਾਨੂੰ ਟਰੱਕ ਟਰੱਕ ਦੀਆਂ ਫੋਟੋਆਂ ਦਿਖਾਉਂਦੇ ਆ, ਕੋਈ ਚਾਂਸ ਨਹੀਂ ਬਚਣ ਦੇ। ਆਹ ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਇੱਥੇ। ਆਹ ਦੇਖੋ ਜੀ ਕਿੰਨਾ ਬੁਰਾ ਹਾਲ ਟਰੱਕ ਦਾ, ਸਾਰਾ ਕੇਬਨ ਉੱਡ ਗਿਆ ਬਾਈ ਜੀ। ਕੋਈ ਨਹੀਂ ਕਹਿ ਸਕਦਾ ਵੀ ਇਹ ਬਚ ਗਿਆ ਹੋਊਗਾ। ਆਹ ਦੇਖੋ ਹਾਲ। ਆਹ ਬਾਈ ਮੁੰਡਾ ਹੈ ਜਿਹੜਾ ਬਚਿਆ। ਬਈ ਕਿਵੇਂ ਨਿਕਲੇ ਤੁਸੀਂ ਫਿਰ ਇਹਦੇ ਵਿੱਚੋਂ?
ਬਚਾਅ ਹੋ ਗਿਆ ਬਈ, ਲੱਤਾਂ ਜੀਆਂ ਤਾਂ ਆ ਗਈਆਂ ਸੀ। ਇੱਥੇ ਬੰਦੇ ਰੈਲੀ ਵਾਲੀ ਬੱਸ ਬੁੱਸ ਜਾਂਦੀ ਸੀ।
ਅੱਛਾ।
ਮਿੰਟੋ ਮਿੰਟ ਅਗਰ ਰਾਡ ਰੂਡ ਫੜੀ ਉਹਨਾਂ ਨੇ ਗੱਡੀ ਦੇ ਵਿੱਚੋਂ ਹੀ ਕੱਢ ਕੇ, ਸਟੀਅਰਿੰਗ ਨੂੰ ਪੱਟਿਆ ਤੇ ਫੇਰ ਕੱਢ ਲਿਆ ਉਹਨਾਂ ਨੇ ਬਾਹਰ।
ਅੱਛਾ, ਅਕਾਲੀ ਦਲ ਦੀ ਜਿਹੜੀ ਰੈਲੀ ਆ ਰਹੀ, ਅਕਾਲੀ ਦਲ?
ਹਾਂਜੀ ਹਾਂਜੀ, ਰੈਲੀ ਵਾਲੀ ਬੱਸ ਹੀ ਸੀਗੀ, ਬੱਸ ਵੀ ਰੈਲੀ ਵਾਲੀ ਸੀਗੀ ਜਿਹਦੇ ਨਾਲ ਟੱਕਰ ਹੋਈ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ, ਅੱਛਾ, ਠੀਕ ਠੀਕ ਹੈ, ਠੀਕ ਹੈ ਵੀਰੇ, ਓਕੇ।
ਉਹ ਅੱਗੇ ਖੜੀ ਹੋਈ ਆ ਬੱਸ।
ਆਹ ਦੇਖੋ ਪਿੱਛੇ ਮਗਰੋਂ ਬਹੁਤ ਬੁਰਾ ਹਾਲ ਹੋ ਗਿਆ, ਪਰ ਬਚਾ ਰਿਹਾ।